ਇਹ ਕਿਹੋ ਜਿਹੀ ਸ਼ਹੀਦੀ ਹੋਈ ਕਿ ਔਨ ਡਿਊਟੀ ਨੌਜਵਾਨ ਦੇ ਗੋਲੀ ਵੱਜੀ? ਪੰਜਾਬ ਦੇ ਵਿੱਚੋਂ ਦੋ ਨੌਜਵਾਨ ਅਗਨੀਵੀਰ ਵਾਲੇ ਤੇ ਬਾਕੀ ਦੂਜੀਆਂ ਸਟੇਟਾਂ ਦੇ ਅਗਨੀਵੀਰ, ਉਹ ਵੀ ਜਿਹੜਾ ਸਿਰਫ 4 ਸਾਲਾਂ ਵਾਸਤੇ ਪ੍ਰਾਈਵੇਟ ਤੌਰ ਤੇ ਇਹ ਭਰਤੀ ਕਰਦੇ ਆ, ਉਹਨਾਂ ਨੂੰ ਬਾਰਡਰਾਂ ਤੇ ਗੋਲੀ ਚਲਾਉਣ ਲਈ ਜਾਂ ਆਪਾਂ ਕਹਿ ਲਈਏ ਗੋਲੀ ਖਾਣ ਲਈ ਜਿਹੜਾ ਭੇਜਿਆ ਜਾਂਦਾ, ਕੀ ਇਹ ਸਹੀ ਹੈ? ਫਰੀਦਕੋਟ ਜ਼ਿਲ੍ਹੇ ਦਾ ਚਹਿਲ ਪਿੰਡ ਦਾ ਆਕਾਸ਼ਦੀਪ ਨੌਜਵਾਨ ਆਗੂ, ਨੌਜਵਾਨ ਮੁੰਡਾ, ਜਿਹਦੇ ਗੋਲੀ ਵੱਜੀ ਜੰਮੂ ਦੇ ਵਿੱਚ ਤੇ ਸੰਸਕਾਰ ਹੋਇਆ, ਬਿਲਕੁਲ ਫਾਇਰ ਵੀ ਨਹੀਂ ਕੀਤੇ ਗਏ, ਸ਼ਹੀਦੀ ਦਾ ਦਰਜਾ ਵੀ ਇੱਕ ਹਿਸਾਬ ਦਾ ਨਹੀਂ ਦਿੱਤਾ ਗਿਆ। ਪੰਜਾਬ ਸਰਕਾਰ ਵੱਲੋਂ ਵੈਸੇ ਤਾਂ ਕਰੋੜ ਰੁਪਈਆ, ਜੇ ਆਪਾਂ ਬੰਦੇ ਦੀ ਜਾਨ ਦੀ ਕੀਮਤ ਅੱਗੇ ਗੱਲ ਕਰੀਏ ਤਾਂ ਕੁਝ ਵੀ ਨਹੀਂ, ਪਰ ਪੰਜਾਬ ਸਰਕਾਰ ਵੱਲੋਂ ਵੀ ਕੋਈ ਵੀ ਮੁਆਵਜ਼ਾ, ਕੋਈ ਵੀ ਇਹੋ ਜਿਹੀ ਗੱਲ ਨਹੀਂ ਕੀਤੀ ਗਈ, ਹਾਲਾਂਕਿ ਉੱਥੇ ਵੱਡੇ ਲੀਡਰ ਮੌਜੂਦ ਸੀ। ਫਿਰ ਕੋਈ ਸਰਕਾਰੀ ਨੌਕਰੀ ਉਹਨਾਂ ਦੇ ਘਰ ਦੇ ਜੀਅ ਨੂੰ, ਉਹ ਵੀ ਨਹੀਂ ਦਿੱਤੀ ਗਈ। ਫਿਰ ਇਹਦਾ ਮਤਲਬ ਇਹ ਸਮਝੀਏ ਕਿ ਅਗਨੀਵੀਰ ਜਿਹੜੇ ਹੈਗੇ ਆ, ਬੱਚੇ ਛੋਟੇ ਛੋਟੇ 20-20 ਸਾਲ ਦੇ, 22-22 ਸਾਲ ਦੇ, ਉਹਨਾਂ ਨੂੰ ਸਿਰਫ ਤੇ ਸਿਰਫ ਪ੍ਰਾਈਵੇਟ ਭਰਤੀ ਕਰਕੇ ਬੇਰੋਜ਼ਗਾਰੀ ਦਾ ਫਾਇਦਾ ਚੱਕ ਕੇ ਤੇ ਬਾਰਡਰਾਂ ਦੇ ਉੱਤੇ ਭੇਜ ਦੇਣਾ, ਕੀ ਇਹ ਬਿਲਕੁਲ ਜਾਇਜ਼ ਗੱਲ ਹੈ? ਲੀਡਰ ਆ ਜਿਹੜੇ ਆਪਦੇ ਜਵਾਕਾਂ ਨੂੰ ਤਾਂ ਉੱਥੇ ਬਾਰਡਰਾਂ ਤੇ ਭੇਜਦੇ ਨਹੀਂ, ਆਪਦੇ ਜਵਾਕਾਂ ਨੂੰ ਨਾ ਉਹ ਫੌਜ 'ਚ ਭੇਜਣ, ਨਾ ਉਹ ਹੋਰ ਪਾਸੇ ਭੇਜਣ, ਉਹਨਾਂ ਨੂੰ ਪਤਾ ਵੀ ਉੱਥੇ ਨੁਕਸਾਨ ਹੋਣਾ। ਤੇ ਫਿਰ ਅਗਨੀਵੀਰ ਕਿਉਂ? ਅਗਨੀਵੀਰ ਜਿਨ੍ਹਾਂ ਨੂੰ 6 ਮਹੀਨੇ ਦੀ ਟ੍ਰੇਨਿੰਗ ਦੇ ਕੇ, ਥੋੜ੍ਹੀ ਜਿਹੀ ਟ੍ਰੇਨਿੰਗ ਦੇ ਕੇ ਸਿੱਧਾ ਤੁਸੀਂ ਬਾਰਡਰ ਤੇ ਲੜਨ ਲਈ ਜਾਂ ਗੋਲੀ ਖਾਣ ਲਈ ਭੇਜ ਦਿੰਦੇ ਹੋ, ਇਹ ਕਿੱਥੋਂ ਦਾ ਜਾਇਜ਼ ਕੰਮ ਆ? ਕਿਹੜਾ ਕਾਨੂੰਨ ਕਹਿੰਦਾ? ਸੋ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ, ਅਗਨੀਵੀਰ ਦੇ ਨਾਂ ਤੇ ਹੋ ਰਹੇ ਸਿਸਟਮ ਦੀ ਭੇਟ ਚੜ੍ਹ ਰਹੇ ਨੌਜਵਾਨਾਂ ਨੂੰ ਬਚਾ ਲਓ, ਜੇ ਬਚਾ ਸਕਦੇ ਆ ਤਾਂ। ਬੇਰੋਜ਼ਗਾਰੀ ਦਾ ਫਾਇਦਾ ਚੱਕਦੇ ਆ, ਇਹ ਸਾਰਿਆਂ ਨੂੰ ਪਤਾ। ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਅਗਨੀਵੀਰ ਦੇ ਵਿੱਚ ਜਿੰਨੇ ਵੀ ਸ਼ਹੀਦ ਹੋਏ ਨੌਜਵਾਨ ਆ, ਉਹਨਾਂ ਨੂੰ ਸ਼ਹੀਦ ਦਾ ਦਰਜਾ ਤੇ ਸਰਕਾਰੀ ਨੌਕਰੀ ਪਰਿਵਾਰ ਨੂੰ। ਤੇ ਜਿਵੇਂ ਤੁਸੀਂ ਪਹਿਲਾਂ ਸੁਣਿਆ ਸੀ ਕਿ 1-1 ਕਰੋੜ ਰੁਪਈਆ ਤੁਸੀਂ ਦਿੰਦੇ ਹੋ, ਹਾਲਾਂਕਿ ਹਰਿਆਣੇ ਵਾਲੇ ਜ਼ਿਆਦਾ ਦਿੰਦੇ ਆ, ਕੀਮਤ ਕੋਈ ਨਹੀਂ ਹੁੰਦੀ, ਕੀਮਤ ਜਾਨ ਦੀ ਬਹੁਤ ਮਹਿੰਗੀ ਆ, ਪਰ ਫਿਰ ਵੀ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਇੰਨਾ ਕੁਝ ਕਰੋ, ਤੁਹਾਨੂੰ ਕਰਨਾ ਚਾਹੀਦਾ। ਨਹੀਂ ਤਾਂ ਕਦੇ ਵੀ ਪੰਜਾਬ ਦੇ ਨੌਜਵਾਨ ਤੁਹਾਡੇ ਲਈ, ਦੇਸ਼ ਲਈ ਕਦੇ ਨਹੀਂ ਲੜਨਗੇ। ਤੇ ਇਹ ਸਿਸਟਮ ਬੰਦ ਹੋਣਾ ਚਾਹੀਦਾ ਕਿ ਅਗਨੀਵੀਰ ਆ ਜਿਹੜਾ, ਉਹਨੂੰ ਥੋੜ੍ਹੇ ਚਿਰ ਦੀ ਟ੍ਰੇਨਿੰਗ।